ਅਫਸਰ ਹੈਗਾ।
ਯਾਰ ਚੱਲ ਕਰ।
ਉਹਨਾਂ ਦੀ ਡਿਊਟੀ ਹੈ।
ਸ਼ਰਾਬ ਪੀ ਕੇ ਗਲ ਪੈਣ ਡਿਆ ਉਤੋਂ।
ਅੰਨੇ ਮੈਂ ਬਿਨਾਂ ਪੀ ਕੇ ਚੜਾਈ ਹੋਏ ਨਾ ਤਾਂ ਭਾਈ ਉਹ
ਹਾਂਜੀ ਸਰ, ਬਿਲਕੁਲ ਨਹੀਂ।
ਉਹ ਨਹੀਂ, ਇਹਨੇ ਸਲਾਹ ਕਰਾਣੀ ਹੈ, ਲੁੱਟੀਆਂ ਖਾਣੀਆਂ ਨੇ, ਦਿਮਾਗ ਖਰਾਬ ਹੋਇਆ ਸ਼ਰਾਬ ਪੀ।
ਤੁਹਾਡੇ ਨਾਲ ਕਿਸੇ ਨੇ ਕੋਈ ਮਾੜੀ ਗੱਲ ਕੀਤੀ ਕੀਤੀ ਹੈ ਤਾਂ ਇਹਨਾਂ ਨੂੰ ਦੱਸੋ। ਇਹ ਆਣ ਕੇ ਕਿੱਦਾਂ ਮੇਰੀ ਇਹਨੇ ਚ- ਚਲਾਨ ਬੁੱਕ ਫੜ ਲਈ, ਮੇਰੇ ਹੱਥੀ ਪੈਣ ਲੱਗ ਪਿਆ।
ਉਹ ਤੇਰੀ ਸ਼ਰਮ ਨਹੀਂ ਆਉਂਦੀ ਅੰਨਾ ਮਾਰਾ ਤੇ ਇੱਥੇ
ਨਹੀਂ ਨਹੀਂ, ਇੱਕ ਮਿੰਟ। ਮੇਰਾ ਆਈਜੀ ਨਾਲ ਲੱਗਾ, ਮੇਰਾ ਫਲਾਣੇ ਨਾਲ ਲੱਗਾ।
ਸਾਰਾ ਮੈਂ ਆਈ ਦਾ ਚਲੋ ਭਾਈ।
ਤੇ ਕੋਈ ਗੱਲ ਨਹੀਂ, ਦੇ ਦਿੰਦੇ ਆ, ਦੇ ਦਿੰਦੇ
ਉਹ ਫੇਰ ਕਿਹਾ ਵੀ
ਮੈਂ ਕਿਹਾ ਕੋਈ ਗੱਲ ਨਹੀਂ, ਕੋਈ ਗੱਲ ਆ ਨੇ ਇਹਨਾਂ ਦਾ
ਬੇਵਕੂਫ ਆਦਮੀ।
ਤੁਸੀਂ
ਡਰਾਈਵਰ ਡਰਿੰਕ ਦਾ ਕੀਤਾ ਆ।
ਕਿਹੜੇ ਡਿਪਾਰਟਮੈਂਟ ਚ ਭਾਜੀ? ਹਾਂਜੀ, ਦੱਸ ਦੋ। ਨਹੀਂ, ਉਹ ਤੇ ਅਸੀਂ ਆਪ ਦੇਖਿਆ।
ਬਾਹਰ ਨੂੰ ਬਾਹਰ ਨੂੰ ਬਾਹਰ- ਬਾਹਰ ਨੂੰ ਫੂਕ ਲਗਾਤਾਰ ਮਾਰਨੀ, ਇਦਾਂ ਭਗਾਨਾ ਫੜਾਈਦਾ।
ਮਾਰੀ ਜਾ, ਮਾਰੀ ਜਾ, ਜਦੋਂ ਕਹਾਂਗੇ ਬਸ ਕਰ, ਉਦੋਂ ਬਸ ਕਰੀ।
ਚਲੋ ਯਾਰ।
ਆ ਦੱਸ ਨਹੀਂ।
ਚਲੋ ਜਾਣ ਦਿਓ ਯਾਰ, ਮਾਫ ਕਰ ਦੇ ਯਾਰ, ਚੰਗੇ ਭਲੇ ਬੰਦੇ ਬਹਿ ਯਾਰ, ਰੋਜ਼ ਅਸੀਂ ਸੌ ਕੰਮ ਕਰਦੇ ਹੁੰਦੇ।
ਉਹ ਭਾਜੀ ਮਾਫੀ ਮੰਗਣ ਡਿਆ, ਉਹ ਨਹੀਂ ਕੀਤੀ। ਭਾਈ, ਭਾਈ, ਤੁਸੀਂ ਆਪਣੇ।
ਉਹ ਹਲੋ ਫੜੋ।
ਮੈਂ ਮੈਂ ਪਰਚਾ ਦੇਣਾ ਤੇ ਭੰਡਾਰੀ ਸਾਹਿਬ, ਇਹ ਨਹੀਂ ਗੱਲ ਹੈਗੀ।
ਨਹੀਂ ਯਾਰ, ਸਾਡੇ ਕਹਿੰਦਾ ਕੋਈ ਫਾਇਦਾ ਨਹੀਂ, ਉਹਨੇ ਸਾਡੇ ਕਹਿੰਦਾ ਕੋਈ ਫਾਇਦਾ ਨਹੀਂ।
ਲਿਆ ਯਾਰ।
ਤੇ ਜਾਈਏ ਫਿਰ ਕਿਤੇ ਕੋਈ ਫਾਇਦਾ ਨਹੀਂ।
ਮੈਂ ਕਿਹਾ ਤੁਸੀਂ ਵੇਖਿਆ ਹੀ ਹੈ ਸਾਰਾ ਡਰਾਮਾ।
ਤੇ ਯਾਰ ਅਸੀਂ ਉਹ ਆਪ ਤੇ ਕਮਾ ਯਾਰ, ਅਸੀਂ ਏਦਾਂ ਯਾਰ
ਜੇ ਇਹਨੂੰ ਜਾਇਜ਼ ਨਾ ਦੱਸਾਂਗੇ ਤੇ ਬਾਕੀ ਕੀ ਕਰਨਾ? ਮਾਰ ਫੂਕ ਮਾਰ।
ਯਾਰ
ਆ ਬਣਾਓ ਜੀ ਮੂਵੀ, ਆ ਬਣਾਓ ਇੱਧਰ। ਮਾਮਲਾ ਜੀ ਇਹਦਾ ਵੀ ਸਾਡੇ ਮਾਨ ਐਸਐਸਪੀ ਮਾਨਯੋਗ ਸ੍ਰੀ ਦਿੱਤਿਆ ਜੀ ਦੇ ਸਖਤ ਹੁਕਮ ਨੇ ਵੀ ਕੋਈ ਵੀ ਸ਼ਰਾਬ ਪੀ ਕੇ ਡਰਾਈਵਿੰਗ ਨਾ ਕਰੇ, ਆਪਣਾ ਟ੍ਰਿਪਲ ਸਵਾਰੀ ਨਹੀਂ ਹੋਣੀ ਚਾਹੀਦੀ, ਬੁਲਟ ਪਟਾਕਾ ਨਹੀਂ ਹੋਣਾ ਚਾਹੀਦਾ। ਆਹ ਜਿਹੜੇ ਟ੍ਰਿਪਲ ਸਵਾਰੀ ਹੈ ਜਾਂ ਬਿਨਾਂ ਨੰਬਰ ਤੋਂ ਚੱਲਦੇ ਆ, ਇਹਨਾਂ ਦੇ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕਰੋ, ਇਹਦੇ ਚਲਾਨ ਕਰੋ। ਅੱਜ ਅਸੀਂ ਇੱਕ ਗੱਡੀ ਜਿਹੜੀ ਉਹ ਡੱਕੀ ਸੀ, ਉਹਦੇ ਵਿੱਚ ਅਸੀਂ ਉਹਨਾਂ ਦਾ ਜਿਹੜਾ ਸਾਡੇ ਕੋਲ ਐਲਕੋਮੀਟਰ ਹੈਗਾ, ਉਹਦੇ ਰਾਹੀਂ ਉਹਦਾ ਟੈਸਟ ਕਰਕੇ ਉਹਦਾ ਚਲਾਨ ਕਰ ਰਹੇ ਸੀ। ਤੇ ਇੰਨੇ ਚਿਰ ਨੂੰ ਇੱਕ ਹੋਰ ਕੋਈ ਉਹਨਾਂ ਦਾ ਨਜ਼ਦੀਕੀ ਹੀ ਜਾਂ ਉਹਨਾਂ ਨੇ ਸੱਦਿਆ, ਉਹ ਸ਼ਰਾਬ ਪੀ ਕੇ ਉਹ ਵੀ ਆ ਗਿਆ ਤੇ ਉਹਨੇ ਆਣ ਕੇ ਸਾਡੇ ਨਾਲ ਹੁੱਲ- ਹੁੱਲੜਬਾਜੀ ਕੀਤੀ। ਇੰਨਾ ਚਿਰ ਨੂੰ ਸਾਡੇ ਉਹ ਪੱਤਰਕਾਰ ਹੀ ਸੀ ਸਾਡੇ ਸ਼ਹਿਰ ਦੇ, ਉਹਨਾਂ ਨੇ ਵੇਖ ਕੇ ਉਹ ਆ ਗਏ, ਉਹਨਾਂ ਨੇ ਵੀ ਮਤਲਬ ਫਿਲਮ ਪਿਕਚਰ ਵੀ ਬਣਾਈ ਹੈ ਉਹਦੀ। ਤੇ ਫਿਰ ਅਸੀਂ ਉਹਦਾ ਵੀ ਐਲਕੋਮੀਟਰ ਰਾਹੀਂ ਚਲਾਨ ਕੀਤਾ, ਉਹਦਾ ਮੋਟਰਸਾਈਕਲ ਬਾਉਂਡ ਕੀਤਾ। ਉਹ ਆ ਇਸ ਤਰ੍ਹਾਂ ਹੀ ਕਹਿੰਦਾ ਸੀ ਕਿ ਮੇਰੇ ਰਿਸ਼ਤੇਦਾਰ ਕੋਈ ਕਿਸੇ ਅਫਸਰ ਨਾਲ ਲੱਗੇ ਆ, ਮੈਂ ਤੁਹਾਡੀ ਬਦਲੀ ਕਰਾ ਦਿਆਂਗਾ, ਇਦਾਂ ਇਦਾਂ ਦੀਆਂ ਗੱਲਾਂ ਬਾਤਾਂ ਕਰਦੇ ਆ। ਇਹਦਾ ਸ਼ਰਾਬੀ ਨਾਲ ਤੇ ਤੁਹਾਨੂੰ ਪਤਾ ਹੀ ਹੈ, ਸ਼ਰਾਬੀ ਦੇ ਲਾਗੋਂ ਦੀ ਉੱਦਾਂ ਨਹੀਂ ਕੋਈ ਲੰਘਦਾ, ਤੇ ਅਸੀਂ ਸ਼ਰਾਬੀ ਦੇ ਨਾਲ ਉਹਦਾ ਉਹਦੇ ਮੂੰਹ 'ਚ ਪਾਈਪ ਪਾ ਕੇ ਉਹਦਾ ਐਲਕੋਮੀਟਰ ਰਾਹੀਂ ਉਹਦੇ ਦਾਰੂ ਦਾ ਪਤਾ ਕਰਨਾ, ਤੇ ਫਿਰ ਉਹਨੇ ਤੇ ਬਹਿਸ ਬਾਜੀ ਤੇ ਕਰਨੀ ਹੈ।
ਹਾਂਜੀ, ਉਹਨੇ ਦਾਰੂ ਪੀਤੀ ਸੀ, ਉਹਦਾ ਵੀ ਚਲਾਨ ਕੀਤਾ ਆ।
ਦਿੱਕਤ ਕਿੰਨੀ ਕੁ ਆਉਂਦੀ ਹੈ ਫਿਰ? ਕਿੰਨੇ ਲੋ ਆਮ ਆਮ ਲੋਕਾਂ ਨੂੰ ਕਿੰਨੀ ਕੁ ਪਰੇਸ਼ਾਨੀ?
ਪਰੇਸ਼ਾਨੀ ਤੇ ਆਂਦੀ ਹੈ। ਆਮ ਲੋਕੀ ਵੀ ਫਿਰ ਇੱਕ ਦੂਜੇ ਵੱਲ ਵੇਖ ਕੇ ਖਲੋ ਜਾਂਦੇ ਨੇ ਤੇ ਉਹ ਆਪਣਾ ਉਹਦੇ ਚ ਟ੍ਰੈਫਿਕ ਵੀ ਜਾਮ ਹੁੰਦੀ ਹੈ ਤੇ ਪਰੇਸ਼ਾਨੀ ਤੇ ਆਂਦੀ ਹੈ। ਪਰ ਚਲੋ ਕੋਈ ਨਹੀਂ, ਸਾਡੇ ਅਫਸਰਾਂ ਦੇ ਸਾਡੇ ਅਫਸਰ ਸਾਡੇ ਨਾਲ ਨੇ, ਉਹਨਾਂ ਨੇ ਸਾਨੂੰ ਸਖਤ ਹਦਾਇਤਾਂ ਕੀਤੀਆਂ ਨੇ, ਉਹਨਾਂ ਦੀ ਅਸੀਂ ਪਾਲਣਾ ਜਿਹੜੀ ਉਹ ਕਰਨੀ ਕਰਨੀ। ਆਮ ਲੋਕਾਂ ਨੂੰ ਇਹੋ ਅਪੀਲ ਕਰਨੇ ਆ ਵੀ ਆਪਣੇ ਘਰ ਜਾ ਕੇ ਪੀ ਲਓ ਤੇ ਪੀ ਕੇ ਡਰਾਈਵਿੰਗ ਨਾ ਕਰੋ, ਤੇ ਜਿਹੜਾ ਰਾਤ ਨੂੰ ਇਹ ਪੀ ਕੇ ਜਿਹੜੀ ਹੁੱਲੜਬਾਜੀ ਕਰਦੇ ਨੇ, ਇਦਾਂ ਦੇ ਕੰਮ ਜਿਹੜੇ ਆ ਨਾ ਕਰੋ।